The Gyan TV channel ਦੇ ਵਿੱਚ ਤੁਹਾਡਾ ਸਵਾਗਤ ਹੈ। ਸੰਗਤ ਜੀ, ਹਜੂਰ ਸਾਹਿਬ ਇਨ੍ਹਾਂ 2 ਚੀਜਾਂ ਦੇ ਦਾਨ ਹਰ ਤਰ੍ਹਾਂ ਦੀ ਇੱਛਾ ਪੂਰੀ ਹੋ ਜਾਂਦੀ ਹੈ ਤੇ ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। ਪਹਿਲਾਂ ਫਤਿਹ ਬੁਲਾਓ, ਸਾਰੀ ਸੰਗਤ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਹਜੂਰ ਸਾਹਿਬ ਦੀ ਉਹ ਧਰਤੀ ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪਣਾ ਸਰੀਰ ਰੂਪ ਦੇ ਵਿੱਚ ਅੰਤਿਮ ਸਮਾਂ ਬਿਤਾਇਆ, ਅੱਜ ਵੀ ਸਤਿਗੁਰੂ ਉੱਥੇ ਹਾਜ਼ਰ ਨਾਜ਼ਰ ਨੇ ਪਿਆਰਿਓ, ਇਸ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ। ਬੇਨਤੀ ਕਰਦੇ ਹਾਂ ਗੁਰਮੁਖ ਪਿਆਰਿਓ, ਹਜੂਰ ਸਾਹਿਬ ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਅੱਜ ਵੀ ਹਾਜ਼ਰ ਨਾਜ਼ਰ ਨੇ, ਉੱਥੇ ਕੀਤੀ ਹੋਈ ਅਰਦਾਸ, ਉੱਥੇ ਕੀਤਾ ਹੋਇਆ ਕੋਈ ਵੀ ਪ੍ਰਣ, ਸਾਧ ਸੰਗਤ ਉਹਨੂੰ ਸਤਿਗੁਰੂ ਜ਼ਰੂਰ ਪੂਰਨ ਹੋਣ ਦਾ ਵਰ ਦਿੰਦੇ ਨੇ। ਸਾਧ ਸੰਗਤ, ਗੁਰੂ ਨੇ ਬੜੀ ਵੱਡੀ ਕਿਰਪਾ ਕੀਤੀ, ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਬੜੀ ਵੱਡੀ ਰਹਿਮਤ ਕੀਤੀ ਹੋਈ ਹੈ। ਵੈਸੇ ਸਤਿਗੁਰੂ ਹਰ ਧਰਤੀ ਤੇ, ਹਰ ਵਕਤ, ਹਰ ਖਿੱਤੇ ਦੇ ਵਿੱਚ ਮੌਜੂਦ ਨੇ, ਚਾਹੇ ਉਹ ਦੇਸ਼ ਵਿਦੇਸ਼ ਹੋਵੇ, ਚਾਹੇ ਪੰਜਾਬ ਹੋਵੇ ਤੇ ਚਾਹੇ ਦੁਨੀਆ ਦੀ ਜਿਹੜੀ ਮਰਜ਼ੀ ਥਾਂ ਹੋਵੇ, ਸਤਿਗੁਰੂ ਹਰ ਥਾਂ ਹੀ ਮੌਜੂਦ ਨੇ। ਪਰ ਪਿਆਰਿਓ, ਮਹਾਂਪੁਰਖ ਇੱਕ ਗੱਲ ਕਹਿੰਦੇ ਸੀ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ 20 ਘੰਟੇ ਸੱਚਖੰਡ ਸ੍ਰੀ ਹਜੂਰ ਸਾਹਿਬ ਵਿਖੇ ਔਰ 4 ਕੁ ਘੰਟੇ ਪੰਜਾਬ ਦੇ ਵਿੱਚ ਕਹਿੰਦੇ ਹਾਜ਼ਰ ਹੁੰਦੇ ਨੇ। ਉਹਦਾ ਕਾਰਨ ਇਹ ਹੈ ਕਿ ਪੰਜਾਬ ਦੇ ਲੋਕ ਗੁਰੂ ਦਾ ਉਪਦੇਸ਼ ਮੰਨਣ ਤੋਂ ਅਸਮਰੱਥ ਨੇ ਤੇ ਉੱਥੇ ਜਿਹੜੇ ਲੋਕ ਨੇ ਉਹ ਗੁਰੂ ਕੇ ਭਾਣੇ ਵਿੱਚ, ਗੁਰੂ ਦਾ ਬਚਨ ਮੰਨਣ ਦੇ ਵਿੱਚ ਅੱਗੇ ਨੇ, ਕਿਉਂਕਿ ਪੂਰਨ ਮਰਜ਼ਾਦਾ ਜਿਹੜੀ ਹੈ ਸ਼ਾਇਦ ਉੱਥੇ ਹੈ, ਪਰ ਇੱਥੇ ਪੂਰਨ ਮਰਜ਼ਾਦਾ ਜਿਹੜੀ ਹੈ ਨਹੀਂ। ਹੁਣ ਕਈ ਲੋਕ ਇਸ ਤੇ ਵੀ ਸਵਾਲ ਖੜ੍ਹੇ ਕਰ ਦਿੰਦੇ ਨੇ। ਚਲੋ ਆਪੋ ਆਪਣੀ ਸੋਚ ਹੁੰਦੀ ਹੈ, ਆਪਾਂ ਕਿਸੇ ਦੀ ਸੋਚ ਨੂੰ ਨਹੀਂ ਬਦਲ ਸਕਦੇ। ਇਹ ਤਾਂ ਜੇ ਗੁਰੂ ਸਾਹਿਬ ਹੀ ਕਿਰਪਾ ਕਰਨ ਤਾਂ ਸ਼ਾਇਦ ਹੋ ਜਾਵੇ ਕਿਰਪਾ, ਨਹੀਂ ਤਾਂ ਮੁਸ਼ਕਲ ਆ ਕੰਮ। ਸਾਧ ਸੰਗਤ, ਹਜੂਰ ਸਾਹਿਬ ਜਦੋਂ ਵੀ ਜਾਓ ਉੱਥੇ ਅਰਦਾਸ ਕਰਿਓ ਵੀ ਸਤਿਗੁਰੂ ਪੰਥ ਦੀ ਚੜ੍ਹਦੀ ਕਲਾ ਕਰਿਓ, ਪੰਥ ਦੇ ਬਹੁਤ ਮਾੜੇ ਹਾਲਾਤ ਨੇ। ਸਾਡੇ ਲੋਕਾਂ ਨੇ, ਘੜੰਮ ਚੌਧਰੀਆਂ ਨੇ ਪੰਥ ਦਾ ਇਹ ਹਾਲ ਕਰਤਾ ਵੀ ਪੰਥ ਦਾ ਨਾਮ ਲੈਣ ਤੇ ਵੀ ਤਰਸ ਆ ਜਾਂਦਾ ਆਪਣੇ ਆਪ ਤੇ ਵੀ ਯਾਰ ਅਸੀਂ ਉਸ ਪੰਥ ਦੀ ਗੱਲ ਕਰ ਰਹੇ ਹਾਂ ਜਿਸ ਦੇ ਨੁਮਾਇੰਦੇ, ਜਿਸ ਦੇ ਆਗੂ ਸਰਕਾਰਾਂ ਦੇ ਚੱਟੇ ਪੱਟੇ ਬਣ ਗਏ। ਸਾਧ ਸੰਗਤ, ਵੀ ਪੰਥ ਦੀ ਚੜ੍ਹਦੀ ਕਲਾ ਕਰਿਓ ਤੇ ਇੱਕ ਇਹ ਮੰਗਿਓ ਵੀ ਸਤਿਗੁਰੂ ਸਾਨੂੰ ਇੰਨੀ ਕੁ ਤਾਕਤ, ਇੰਨੀ ਕੁ ਸਮਰੱਥਾ ਬਖਸ਼ਿਓ ਕਿ ਤੁਹਾਡਾ ਬਚਨ ਮੰਨ ਸਕੀਏ, ਕਿਉਂਕਿ ਤੁਹਾਡਾ ਬਚਨ ਨਾ ਮੰਨਣ ਕਰਕੇ ਸਾਡਾ ਬਹੁਤ ਨੁਕਸਾਨ ਹੋਇਆ। ਤੁਹਾਡਾ ਬਚਨ ਮੰਨੀਏ, ਤੁਹਾਡੇ ਬਚਨਾਂ ਤੇ ਪਹਿਰਾ ਦਈਏ, ਇੰਨੀ ਕੁ ਤਾਕਤ, ਇੰਨੀ ਕੁ ਸਮਰੱਥਾ ਸਾਨੂੰ ਦੇ ਦਿਓ। ਸਾਧ ਸੰਗਤ, ਬਾਣੀ ਬਾਣੇ ਦੀ ਪਰਪੱਕਤਾ ਮੰਗਿਓ ਗੁਰੂ ਤੋਂ, ਬਾਕੀ ਤੇ ਸਾਰਾ ਕੁਝ ਆਪਣੇ ਆਪ ਹੀ ਆ ਜਾਣਾ।
ਸਤਿਗੁਰੂ ਕਾਰੋਬਾਰਾਂ ਦੇ ਵਿੱਚ ਚੜ੍ਹਦੀਆਂ ਕਲਾਂ ਦਿਓ। ਸਤਿਗੁਰੂ ਜੀ ਇੰਨੇ ਕੁ ਜ਼ਿਆਦਾ ਸਟਰੋਂਗ ਬਣਾਇਓ ਕਿ ਦੁੱਖ ਆਵੇ ਅਸੀਂ ਡੋਲੀਏ ਨਾ। ਤੇਰਾ ਭਾਣਾ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਇਹੋ ਜਿਹਾ ਬਣਾਇਓ, ਇਹੋ ਜਿਹੀ ਕਿਰਪਾ ਕਰਿਓ ਸਤਿਗੁਰੂ ਜੀ, ਉਹ ਤੇਰੇ ਭਾਣੇ ਅੰਦਰ ਰਹਿਣ ਦੀ ਜਾਚ ਆ ਜਾਏ, ਤੇਰੇ ਭਾਣੇ ਨੂੰ ਮੰਨਣ ਦੀ ਜਾਚ ਆ ਜਾਏ, ਤੇਰੇ ਭਾਣੇ ਨੂੰ ਮੰਨ ਕੇ ਚੱਲਣ ਦਾ ਸਬਰ ਆ ਜਾਏ। ਤੇ ਸਤਿਗੁਰੂ ਜੀਓ ਐਸੀ ਕਿਰਪਾ ਕਰਿਓ, ਸਤਿਗੁਰ ਸੱਚੇ ਪਾਤਸ਼ਾਹ ਐਸੀ ਰਹਿਮਤ ਕਰਿਓ, ਸਾਨੂੰ ਹੋਰ ਨਹੀਂ ਕੁਝ ਚਾਹੀਦਾ, ਹੋਰ ਕੁਝ ਅਸੀਂ ਲੈਣਾ ਹੀ ਨਹੀਂ, ਹੋਰ ਕੁਝ ਸਾਨੂੰ ਚਾਹੀਦਾ ਹੀ ਨਹੀਂ। ਪਾਤਸ਼ਾਹ ਜੀਓ ਇਹੋ ਜਿਹੀ ਕਿਰਪਾ ਕਰਿਓ ਸਤਿਗੁਰੂ ਜੀਓ, ਐਸੀ ਰਹਿਮਤ ਕਰਿਓ ਮੇਰੇ ਸਤਿਗੁਰੂ ਜੀਓ, ਇੰਨੀ ਕੁ ਕਿਰਪਾ ਕਰਿਓ ਪਾਤਸ਼ਾਹ ਜੀ। ਸਤਿਗੁਰੂ ਐਸੀ ਰਹਿਮਤ ਕਰਕੇ ਨਿਵਾਜਿਓ ਕਿ ਅਸੀਂ ਕਿਸੇ ਦੇ ਅੱਗੇ ਹੱਥ ਨਾ ਅੱਡੀਏ, ਅਸੀਂ ਕਿਸੇ ਅੱਗੇ ਹੱਥ ਨਾ ਅੱਡੀਏ। ਸਤਿਗੁਰੂ ਜੀ ਤੁਸੀਂ ਸਾਡੀ ਬਾਂਹ ਫੜ ਕੇ ਰੱਖਿਓ, ਤੁਸੀਂ ਸਾਡੇ ਤੇ ਅਜਿਹੀ ਕਿਰਪਾ ਕਰਿਓ, ਅਜਿਹੀ ਰਹਿਮਤ ਕਰਿਓ ਸਤਿਗੁਰੂ ਜੀ, ਅਸੀਂ ਕਿਸੇ ਦੇ ਅੱਗੇ ਮੁਹਤਾਜ ਨਾ ਹੋਈਏ, ਕਿਸੇ ਦੇ ਅਸੀਂ ਅੱਗੇ ਹੱਥ ਨਾ ਅੱਡੀਏ, ਸਾਨੂੰ ਇਹੋ ਜਿਹਾ ਬਣਾਇਓ, ਇਹੋ ਜਿਹੀ ਸਾਡੇ ਤੇ ਕਿਰਪਾ ਕਰਿਓ ਪਾਤਸ਼ਾਹ, ਐਸੀ ਸਾਡੇ ਤੇ ਰਹਿਮਤ ਕਰਿਓ ਪਾਤਸ਼ਾਹ। ਇਹ ਮੰਗਿਓ ਜ਼ਰੂਰ। ਸਾਧ ਸੰਗਤ, ਜੇ ਦਾਨ ਕਰਨਾ ਤਾਂ ਪਿਆਰਿਓ ਉੱਥੇ ਆਪਣੇ ਉਹਨਾਂ ਵਿਚਾਰਾਂ ਨੂੰ ਦਾਨ ਕਰਿਓ ਜਿਹੜੇ ਸ਼ੁਭ ਵਿਚਾਰ ਨੇ, ਉਹ ਲੈ ਕੇ ਆਇਓ ਉਸ ਧਰਤੀ ਤੋਂ, ਤੇ ਪਿਆਰਿਓ ਫਿਰ ਵੇਖਿਓ ਗੁਰੂ ਦੀ ਕਿਵੇਂ ਕਿਰਪਾ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।